ਜੋ ਸਤਿਗੁਰਾਂ ਦੇ ਪਾਵਨ ਸਥਾਨ ਦੇ ਮੇਨ ਗੇਟ ਅੱਗੇ ਮੈਡੀਕਲ ਕੈਂਪ ਲੱਗਦਾ ਹੈ, ਜਿਸ ਵਿੱਚ ਸ਼ੂਗਰ ਦੇ ਟੈਸਟ ਫ੍ਰੀ ਕੀਤਾ ਜਾਂਦਾ ਹੈ, ਦਵਾਈ ਫ੍ਰੀ ਦਿੱਤੀ ਜਾਂਦੀ ਹੈ ਅਤੇ ਅੱਖਾਂ ਦੀ ਦਵਾਈ ਫ੍ਰੀ ਦਿੱਤੀ ਜਾਂਦੀ ਹੈ। ਸੋ ਮੀਂਹ ਦੇ ਕਾਰਨ ਪਿਛਲੇ ਐਤਵਾਰ ਜੋ ਇਹ ਕੈਂਪ ਲੱਗਣਾ ਸੀ, ਕੈਂਸਲ ਹੋ ਕੇ, ਸੋ ਅੱਜ ਭਾਈ ਪ੍ਰਬੰਧਕ ਵੀਰਾਂ ਵੱਲੋਂ ਆਪਣੇ ਸ਼ਹਿਰ ਦੇ ਜਿਤਨੇ ਵੀ ਡਾਕਟਰ ਸਾਹਿਬਾਨ, ਉਹਨਾਂ ਵੱਲੋਂ ਜੋ ਸੇਵਾਵਾਂ ਨਿਭਾਈਆਂ ਜਾ ਰਹੀਆਂ ਨੇ। ਸੋ ਅੱਜ ਆਪਣੇ ਗੁਰਦੁਆਰਾ ਸਾਹਿਬ ਦੇ ਮੇਨ ਗੇਟ ਅੱਗੇ ਜੋ ਮੈਡੀਕਲ ਕੈਂਪ ਲੱਗ ਚੁੱਕਾ ਹੈ, ਜਿਸ ਵਿੱਚ ਸ਼ੂਗਰ ਦੇ ਟੈਸਟ ਫ੍ਰੀ ਕੀਤੇ ਜਾਣਗੇ, ਦਵਾਈ ਫ੍ਰੀ ਦਿੱਤੀ ਜਾਵੇਗੀ ਅਤੇ ਅੱਖਾਂ ਦੀ ਦਵਾਈ ਫ੍ਰੀ ਦਿੱਤੀ ਜਾਵੇਗੀ। ਜਿਨ੍ਹਾਂ ਸੰਗਤਾਂ ਨੇ ਭਾਈ ਟੈਸਟ ਕਰਾਉਣਾ ਹੋਵੇ, ਦਵਾਈ ਲੈਣੀ ਹੋਵੇ, ਸੋ ਭਾਈ ਪਹੁੰਚਣ ਦੀ ਕਿਰਪਾਲਤਾ ਕਰੋ। ਇਹ 7:30 ਵਜੇ ਤੱਕ ਕੈਂਪ ਲੱਗੇਗਾ। ਸੋ ਜਿੱਥੇ ਆਪ ਹਾਜ਼ਰੀ ਭਰ ਰਹੇ ਹੋ, ਉੱਥੇ ਪਿਆਰੋ ਜਿਨ੍ਹਾਂ ਸੰਗਤਾਂ ਨੂੰ ਭਾਈ ਲੋੜ ਹੈ ਟੈਸਟ ਦੀ ਜਾਂ ਦਵਾਈ ਦੀ, ਸੋ ਦੱਸਣ ਦੀ ਕਿਰਪਾਲਤਾ ਕਰਨੀ ਤਾਂ ਕਿ ਜੋ ਸੰਗਤਾਂ ਲਾਹੇ ਪ੍ਰਾਪਤ ਕਰ ਸਕਣ। ਸੋ ਆਓ ਹੁਣ ਦੇਗ ਵਰਤੇਗੀ, ਦੇਗ ਵਰਤ।
ਮਾਸਟਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮਾਸਟਰ ਜੀ, ਜਿਹੜਾ ਅੱਜ ਸ਼ੂਗਰ ਦਾ ਕੈਂਪ ਲਗਾਇਆ ਗਿਆ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇਹ ਸ਼ੂਗਰ ਕੈਂਪ ਬਹੁਤ ਵਧੀਆ ਹੈ, ਲੋਕਾਂ ਨੂੰ ਅਵੇਅਰਨੈਸ ਹੋ ਜਾਂਦੀ ਹੈ ਕਿ ਸਾਡੀ ਸ਼ੂਗਰ ਕਿੰਨੀ ਹੈ। ਅਸੀਂ ਫਿਰ ਵੀ ਉਹਦੇ ਲਈ ਉਪਰਾਲਾ ਕਰਦੇ ਰਵਾਂਗੇ ਤੇ ਸਾਡੀ ਜਿਹੜੀ ਸੰਸਥਾ ਹੈਗੀ ਹੈ, NGO ਜਿਹੜੀ ਇਹਨਾਂ ਦੀ ਹੈਗੀ ਬਲੱਡ ਡੋਨਰ ਤੇ ਨਿਰੰਜਨ ਦਾਸ ਜੀ, ਉਹਨਾਂ ਦੇ ਸਾਰੇ ਜਿੰਨਾ ਵੀ ਉਹਨਾਂ ਦੇ ਸਹਿਯੋਗ ਹੈ, ਉਹ ਕਰਦੇ ਰਹਿੰਦੇ ਹੈ ਤੇ ਅਸੀਂ ਵੀ ਉਪਰਾਲਾ ਕਰਦੇ ਰਹਿੰਦੇ ਹਾਂ ਵੀ ਸ਼ੂਗਰ ਕੈਂਪ ਜਿਹੜਾ ਹੈ, ਇਹ ਸਫਲ ਹੋਵੇ ਤੇ ਲੋਕਾਂ ਦੀ ਜਾਗਰੂਕਤਾ ਵਧੇ।
ਬਲੱਡ ਡੋਨਰ।
ਧੰਨਵਾਦ।
ਅਮਨ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਮਹੀਨੇ ਦੇ ਹਰ ਅਖੀਰਲੇ ਐਤਵਾਰ ਸਾਡੇ ਬਲੱਡ ਡੋਨਰ ਕਲੱਬ ਤੇ ਨਿਰੰਜਨ ਦਾਸ ਗਰੋਵਰ ਵੈਲਫੇਅਰ ਸੁਸਾਇਟੀ ਦੇ ਮੈਂਬਰਾਂ ਵੱਲੋਂ, ਸੰਸਥਾਵਾਂ ਵੱਲੋਂ ਸ਼ੂਗਰ ਦਾ ਕੈਂਪ ਲਗਾਇਆ ਜਾਂਦਾ ਵਾ। ਇਹ ਸ਼ੂਗਰ ਦਾ ਕੈਂਪ ਲੋਕਾਂ ਦੇ ਵਿੱਚ ਅਵੇਅਰਨੈਸ ਪੈਦਾ ਕਰਨ ਲਈ ਲਗਾਇਆ ਜਾਂਦਾ ਸ਼ੂਗਰ ਪ੍ਰਤੀ, ਕਿਉਂਕਿ ਕਈ ਵਾਰੀ ਲੋਕਾਂ ਨੂੰ ਪਤਾ ਹੀ ਨਹੀਂ ਹੁੰਦਾ ਕਿ ਸਾਨੂੰ ਸ਼ੂਗਰ ਹੈਗੀ ਆ ਜਾਂ ਨਹੀਂ ਹੈਗੀ। ਇੱਥੇ ਜਿਹੜੇ ਲੋਕ ਪਹੁੰਚਦੇ ਆ, ਅਸੀਂ ਕੋਸ਼ਿਸ਼ ਕਰੀਦੀ ਹਰੇਕ ਦਾ ਹੀ ਟੈਸਟ ਕਰ ਦਈਏ ਤਾਂ ਕਿ ਜੇ ਕਿਸੇ ਨੂੰ ਕੋਈ ਪ੍ਰੋਬਲਮ ਹੈਗੀ ਹੈ ਸ਼ੂਗਰ ਦੀ ਤਾਂ ਉਹਨੂੰ ਪਤਾ ਲੱਗ ਜਾਵੇ। ਇਹਦੇ ਨਾਲ ਇੱਕ ਤਾਂ ਸ਼ੂਗਰ ਪ੍ਰਤੀ ਅਵੇਅਰਨੈਸ ਕ੍ਰੀਏਟ ਹੁੰਦੀ ਆ, ਦੂਜਾ ਨਾਲ ਦੀ ਨਾਲ ਅੱਖਾਂ ਦੀ ਦਵਾਈ ਵੀ ਦਿੱਤੀ ਜਾਂਦੀ ਆ। ਡਾਕਟਰ ਸਾਡੇ ਜਸਵੰਤ ਸਿੰਘ ਜੀ ਦੁਆਰਾ ਤਿਆਰ ਕੀਤੀ ਗਈ ਅੱਖਾਂ ਦੀ ਦਵਾਈ ਵੀ ਜਿਹੜੀ ਆ ਦਿੱਤੀ ਜਾਂਦੀ ਆ। ਇਹ ਸ਼ੂਗਰ ਦਾ ਕੈਂਪ ਫ੍ਰੀ ਆਫ ਕੋਸਟ ਲਗਾਇਆ ਜਾਂਦਾ, ਕਿਸੇ ਤੋਂ ਕੋਈ ਵੀ ਜਿਹੜੀ ਆ ਪੈਸਾ ਨਹੀਂ ਲਿਆ ਜਾਂਦਾ। ਮਹੀਨੇ ਦੇ ਹਰ ਅਖੀਰਲੇ ਐਤਵਾਰ ਲਗਾਇਆ ਜਾਂਦਾ। ਇਸ ਤੋਂ ਇਲਾਵਾ ਅਸੀਂ ਇਸ ਸ਼ੂਗਰ ਕੈਂਪ ਦੇ ਨਾਲ ਨਾਲ ਇਹ ਵੀ ਫੈਸਿਲਿਟੀ ਦਿੰਦੇ ਆ ਕਿ ਜੇ ਕੋਈ ਬਹੁਤ ਹੀ ਜ਼ਿਆਦਾ ਲੋੜਵੰਦ ਆ, ਉਹਦੇ ਸ਼ੂਗਰ ਤੋਂ ਇਲਾਵਾ ਵੀ ਅਸੀਂ ਹੋਰ ਵੀ ਟੈਸਟ ਜਿਹੜੇ ਆ ਫ੍ਰੀ ਆਫ ਕੋਸਟ ਕਰਾ ਕੇ ਦੇਵਾਂਗੇ। ਪਰ ਬੰਦਾ ਲੋੜਵੰਦ ਹੋਵੇ, ਜਿਹਨੂੰ ਵਾਕਈ ਲੋੜ ਆ, ਕੋਈ ਪੈਸੇ ਨਹੀਂ ਦੇ ਸਕਦਾ, ਡਾਕਟਰ ਨੇ ਲਿਖੇ ਟੈਸਟ, ਉਹ ਟੈਸਟ ਕਰਾਉਣ ਦੇ ਵਿੱਚ ਅਸਮਰੱਥ ਆ, ਤਾਂ ਅਸੀਂ ਉਹਦੀ ਉਹ ਵੀ ਟੈਸਟ ਜਿਹੜੇ ਇੱਥੇ ਕਰਵਾ ਸਕਦੇ ਹਾਂ। ਬਾਕੀ ਇਹ ਜਿਹੜਾ ਹਰ ਮਹੀਨੇ ਦੇ ਅਖੀਰਲੇ ਐਤਵਾਰ ਜਿਹੜਾ ਆਪਣਾ ਕੈਂਪ ਚੱਲਦਾ ਵਾ, ਲੋਕੀ ਹੁਣ ਕਾਫੀ ਇਸ ਪ੍ਰਤੀ ਸ਼ਹਿਰ ਦੇ ਲੋਕਾਂ ਨੂੰ ਪਤਾ ਵੀ ਲੱਗ ਚੁੱਕਾ ਵਾ ਤੇ ਸਾਡਾ ਤਾਂ ਇਹੀ ਹੈ ਕਿ ਵੱਧ ਤੋਂ ਵੱਧ ਜਿਹੜੇ ਸ਼ਹਿਰ ਨਿਵਾਸੀ ਆ ਉਹ ਇਹਦਾ ਫਾਇਦਾ ਲੈ ਸਕਣ। ਥੋੜਾ ਜਿਹਾ ਮਿੱਠਾ ਮੁੱਠਾ ਬੰਦ ਕਰ ਦੇ।
ਹਾਂ।
ਖਾਣਾ ਖਾਣਾ।
ਕਿੰਨੇ ਦੱਸਿਆ ਜੀ ਬਾਈ?
222।
222।
2500 ਬੰਦਿਆਂ ਨੇ ਕੀਤਾ ਸੀ ਸਰਵੇ। ਉਹ ਦੱਸਦੇ ਸੀ ਬੰਦੇ ਇੱਥੇ। ਪਤਾ ਨਹੀਂ ਕਿੱਥੇ ਹੋਇਆ ਯਾਰ।
77 ਮਾਤਾ ਹੈ ਨਹੀਂ ਸ਼ੂਗਰ ਮਾਤਾ ਜੀ ਤੁਹਾਨੂੰ?
ਵਿੱਚੋਂ ਭੱਜ ਗਿਆ।
ਬਹੁਤ ਵਧੀਆ ਗੱਲ ਹੈ। ਆਹ ਲੈ ਲਓ ਮਾਤਾ ਜੀ, ਇੱਧਰ ਆ ਜਾਓ।
ਇਹਦੇ ਨਾਲ ਡੋਪਾਮੀਨ ਰਿਲੀਜ਼ ਹੁੰਦਾ ਬੰਦੇ ਦੇ ਅੰਦਰ, ਖੁਸ਼ੀ ਹੁੰਦੀ।
ਅਮਨ, ਅਮਨ, ਉਹ ਅਮਨ, ਇੱਧਰ ਧਿਆਨ ਦੇ, ਇੱਧਰ ਦਵਾਈ ਦੇ ਮਾਤਾ ਨੂੰ।
ਹਾਂਜੀ, ਹਾਂਜੀ। ਇਹ ਲੱਗਾ ਤਾਂ ਨਹੀਂ, ਲੈਂਜ ਤਾਂ ਨਹੀਂ ਪਿਆ? ਖੁਸ਼ੀ ਅੰਦਰ ਦੋ ਵਾਰੀ ਹੋ ਗਈ। ਮੈਂ ਸਾਰੀ ਰਾਤ ਹੀ ਆ ਕਿਤੇ ਸਵੇਰੇ ਸੁੱਤੇ।
ਕੀਤਾ ਚੱਕਿਆ ਨਹੀਂ ਉਹਨੇ। ਨਾ ਜਾਇਆ ਵਾਲੀ ਗੱਲ ਹੈ। ਪੂਰੀ ਲਾਈ ਆ। ਹਾਂ, ਪਤਾ ਇਹਨੂੰ ਤਾਇਆ ਜਾਂਦਾ। ਅੱਜ ਕੌੜਾ ਸਾਹਿਬ ਵੀ ਨਹੀਂ ਆਏ ਹਜੇ ਤੱਕ। ਕੌੜਾ ਸਾਹਿਬ? ਹਾਂ। ਆਹ ਦੇਖ ਲੈ, ਉਮਰ ਦੇਖ ਲੈ ਕਿੰਨੀ ਲੰਮੀ ਲੈ। ਕੌੜਾ ਸਾਹਿਬ ਦੀ ਉਮਰ ਬਹੁਤ ਲੰਮੀ ਹੈ ਬਈ।
ਨਹੀਂ, 7 ਵੱਜ ਕੇ ਚਿੱਟਾ ਪਿਆ ਇਹ।
ਸਤਿ ਸ਼੍ਰੀ ਅਕਾਲ ਜੀ।
ਨਹੀਂ, ਲਾਈਟ ਹੈ ਨਹੀਂ ਜੀ।
ਮਾਟੀ, ਤੁਹਾਡੀ ਉਮਰ ਬਹੁਤ ਲੰਮੀ ਹੈ। ਅਸੀਂ ਹੁਣੇ ਕਰੀ ਜਾਂਦੇ, ਮੈਂ ਉਹ ਮੰਗਤ ਰਾਮ ਨਹੀਂ ਆਏ, ਮੈਂ ਕੌੜਾ ਸਾਹਿਬ ਵੀ ਆਏ, ਕਹਿੰਦੇ ਮੈਂ ਆਉਣਾ ਵਾ, ਤੇ ਉਹਦੇ ਤੁਸੀਂ ਮੋੜ ਮੋੜ ਤਾਂ ਨਾਲ ਹੀ।
ਐ ਆ ਕੇ ਮੈਂ ਕਿਹਾ
ਆ ਕੇ ਨਾਲੇ ਸੈਰ ਸੂਰ ਕਰਕੇ ਆਉਂਦਾ। ਸਭ ਤੋਂ ਵੱਡੀ ਗੱਲ ਇਹ ਹੈ।
ਤੇ ਸੈਰ ਸੂਰ ਨਾਲ ਨਾਲ ਲੱਗ ਗਿਆ।
ਹਾਂ, ਤੇ ਨਾ ਹੀ ਜਿਹੜਾ ਜ਼ਿਆਦਾ ਨਹੀਂ ਹੁੰਦਾ, ਤੇ ਅੱਖ ਬਣੀ ਹੈ।
2 ਮਿੰਟ ਆਪਾਂ ਵੀ ਆ ਜਾਈਏ ਵਿੱਚ। ਆਏਂ ਫੜ ਲਵਾ ਇੱਥੇ, ਆਏਂ ਰੱਖ ਲੈ, ਇੱਥੇ ਰੱਖੀ ਰੱਖੀ।
ਹਾਂ, ਨਹੀਂ ਸਹੀ ਹੈ। ਡਾਕਟਰ ਸਾਹਿਬ ਦਾ ਪਿਆ ਸਮਾਨ। ਕੋਈ ਨਹੀਂ, ਕਰ ਲੈ ਤੂੰ।